ਨਜ਼ਦੀਕੀ ਪਿੰਡ ਤਤਲੇ ਵਿਖੇ ਡੰਗਰਾਂ ਲਈ ਲੈਂਟਰ ਪਾ ਕੇ ਬਣਾਇਆ ਗਿਆ ਪੱਕਾ ਸ਼ੈੱਡ ਅਚਾਨਕ ਗਿਰ ਪਿਆ, ਜਿਸ ਕਾਰਨ ਕਿਸਾਨ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਸ਼ੈੱਡ 100 ਫੁੱਟ ਲੰਬਾ ਅਤੇ 20 ਫੁੱਟ ਚੌੜਾ ਸੀ ਅਤੇ ਚੰਗੀ ਤਰ੍ਹਾਂ ਸੀਮੈਂਟ ਸਰੀਆ ਲੈਂਟਰ ਪਾ ਕੇ ਬਣਾਇਆ ਗਿਆ ਸੀ, ਪਰ ਬਾਰਿਸ਼ ਦੇ ਪਾਣੀ ਅੱਗੇ ਨਹੀਂ ਰੁਕ ਸਕਿਆ। ਗਨੀਮਤ ਇਹ ਰਹੀ ਕਿ ਸ਼ੈੱਡ ਡਿੱਗਣ ਤੋਂ ਪਹਿਲਾਂ ਸ਼ੈੱਡ ਦੇ ਥੱਲਿਓਂ ਬੰਨੇ ਹੋਏ ਡੰਗਰ ਅਤੇ ਪ੍ਰਵਾਸੀ ਉੱਥੋਂ ਕੱਢ ਲਏ ਗਏ ਸਨ। ਕਿਸਾਨ ਸੁਰਿੰਦਰਪਾਲ ਨੇ ਦੱਸਿਆ ਕਿ ਉਸ ਦੀ 1.5 ਕਿੱਲੇ ਜ਼ਮੀਨ ਹੈ ਤੇ ਪਰਿਵਾਰ ਡੰਗਰਾਂ ਦੇ ਸਿਰ ਤੇ ਹੀ ਪਲਦਾ ਸੀ। ਪਰਿਵਾਰ ਅਤੇ ਪਿੰਡ ਵਾਸੀਆਂ ਨੇ ਪੀੜਤ ਕਿਸਾਨ ਦੇ ਲਈ ਮਦਦ ਦੀ ਅਪੀਲ ਕੀਤੀ ਹੈ।
ਇਹ ਮੇਰਾ ਨਾਂ ਜੇ ਸੁਰਿੰਦਰਜੀਤ ਸਿੰਘ ਬਾਜਵਾ, ਪਿੰਡ ਤਤਲੇ। ਇਹ ਨੁਕਸਾਨ ਤੇ ਭਾਜੀ ਬਰਸਾਤਾਂ ਨੇ ਇੰਨਾ ਕੁ ਕਰਤਾ, ਅਸੀਂ ਤੇ ਮਸਾਂ ਡੰਗਰ ਕੱਢੇ ਥੱਲਿਓਂ, ਨਹੀਂ ਤੇ ਡੰਗਰ ਹੀ ਥੱਲੇ ਆਏ ਨੇ ਸੀ। ਅਸੀਂ ਆਪ ਦੌੜ ਕੇ ਬਚੇ ਆ। ਜਦੋਂ ਕੰਧ ਬਹਿਣ ਲੱਗੀ ਆ, ਵੇਖੀ ਆ ਤੇ ਉਹ ਬਰਾਂਡਾ ਹੀ ਸਾਰਾ ਥੱਲੇ ਆ ਗਿਆ। ਸ਼ੈੱਡ ਐਡਾ ਤਗੜਾ ਸ਼ੈੱਡ ਡੰਗਰਾਂ ਵਾਸਤੇ ਬਣਿਆ ਦਾ ਸੀ, 100 ਫੁੱਟ ਲੰਮਾ, 20 ਫੁੱਟ ਚੌੜਾ। ਅੱਜ ਦੇ ਜ਼ਮਾਨੇ 'ਚ ਐਡਾ ਸ਼ੈੱਡ ਪਾਉਣਾ ਹੋਵੇ ਤੇ 15-20 ਲੱਖ ਰੁਪਈਆ ਲੱਗ ਜੇ। 15 ਟਰਾਲੀਆਂ ਦੇ ਅਸੀਂ ਤੂੜੀ ਪਾਈ ਦੀ ਸੀ ਥੱਲੇ, ਤੂੜੀ ਖਰਾਬ ਹੋ ਗਈ ਸਾਰੀ। ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਨੇ ਆ ਵੀ ਇਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਏ ਕੁਛ ਨਾ ਕੁਛ, ਜਿਹੜਾ ਅਸੀਂ ਦੁਬਾਰਾ ਡੰਗਰਾਂ ਦਾ ਸ਼ੈੱਡ ਬਣਾ ਕੇ ਤੇ ਆਪਣਾ ਕੰਮ ਚਲਾਈਏ। ਕੁਛ ਨਹੀਂ, ਕਿੱਲਾ ਡੇਢ ਕਿੱਲਾ ਪੈਲੀ ਆ ਤੇ ਮਸਾਂ ਗੁਜ਼ਾਰਾ ਹੀ ਹੁੰਦਾ, ਗੁਜ਼ਾਰਾ ਵੀ ਨਹੀਂ ਹੁੰਦਾ। ਕਿੱਲੇ ਡੇਢ ਕਿੱਲੇ ਚੋਂ ਕੀ ਹੋ ਜਾਣਾ। ਨੁਕਸਾਨ ਜੀ ਤੁਹਾਡੇ ਸਾਹਮਣੇ ਹੀ ਆ, 14-15 ਲੱਖ ਦੇ ਨੁਕਸਾਨ ਹੋਇਆ। ਤੂੜੀ ਨੁਕਸਾਨੀ ਗਈ, ਟੋਕਾ ਨੁਕਸਾਨਿਆ ਗਿਆ, ਟੋਕਾ ਟੁੱਟ ਗਿਆ।
ਮੈਂ ਸਰਦੂਲ ਸਿੰਘ, ਪਿੰਡ ਤਤਲੇ। ਹਵੇਲੀ ਦੇ ਵਿੱਚ ਤੁਹਾਨੂੰ ਪਤਾ ਹੀ ਆ, ਹੁਣ ਵੇਖੋ ਲੈਂਟਰ ਨੁਕਸਾਨ ਕਿੰਨਾ ਕੁ ਆ। ਇਹ ਲੈਂਟਰ ਪਾਉਣਾ ਹੋਵੇ ਤੇ ਕਿੰਨੇ ਕੁ ਬੰਦਾ ਮਾੜਾ ਜਿਹਾ ਪਾ ਹੀ ਨਹੀਂ ਸਕਦਾ, ਤੇ ਜੇ ਕਿਸੇ ਨੇ ਪਵਾ ਲਿਆ ਹੋਇਆ ਤੇ ਹੁਣ ਪਾਣੀ ਨੇ ਸੁੱਟ ਦਿੱਤਾ। ਇਸ ਕਰਕੇ ਇਹਦੀ ਮਦਦ ਹੋਣੀ ਚਾਹੀਦੀ ਹੈ। ਆਜਗਾ ਵੇਖ ਲਓ ਹੁਣ ਕਿੱਡਾ ਵੱਡਾ ਬਰਾਂਡਾ।
15 ਕੁ ਲੱਖ ਦਾ ਨੁਕਸਾਨ ਹੈ ਜੀ।
15। ਹਾਂ।
ਆ ਪੌੜੀਆਂ ਪਾੜੀਆਂ ਸਭ ਕੁਝ ਚੜਿਆ ਦਾ ਸੀਗਾ।
ਪੌੜੀਆਂ ਪਾੜੀਆਂ ਸਭ ਟੁੱਟ ਟੁੱਟ ਗਈਆਂ।
ਟੋਕਾ ਟਾਕਾ ਸਭ ਟੁੱਟ ਟੱਟ ਗਿਆ ਇਹਨਾਂ ਦਾ।
ਇਹ ਮੇਰਾ ਨਾਂ ਜੇ ਸੁਰਿੰਦਰਜੀਤ ਸਿੰਘ ਬਾਜਵਾ, ਪਿੰਡ ਤਤਲੇ। ਇਹ ਨੁਕਸਾਨ ਤੇ ਭਾਜੀ ਬਰਸਾਤਾਂ ਨੇ ਇੰਨਾ ਕੁ ਕਰਤਾ, ਅਸੀਂ ਤੇ ਮਸਾਂ ਡੰਗਰ ਕੱਢੇ ਥੱਲਿਓਂ, ਨਹੀਂ ਤੇ ਡੰਗਰ ਹੀ ਥੱਲੇ ਆਏ ਨੇ ਸੀ। ਅਸੀਂ ਆਪ ਦੌੜ ਕੇ ਬਚੇ ਆ। ਜਦੋਂ ਕੰਧ ਬਹਿਣ ਲੱਗੀ ਆ, ਵੇਖੀ ਆ ਤੇ ਉਹ ਬਰਾਂਡਾ ਹੀ ਸਾਰਾ ਥੱਲੇ ਆ ਗਿਆ। ਸ਼ੈੱਡ ਐਡਾ ਤਗੜਾ ਸ਼ੈੱਡ ਡੰਗਰਾਂ ਵਾਸਤੇ ਬਣਿਆ ਦਾ ਸੀ, 100 ਫੁੱਟ ਲੰਮਾ, 20 ਫੁੱਟ ਚੌੜਾ। ਅੱਜ ਦੇ ਜ਼ਮਾਨੇ 'ਚ ਐਡਾ ਸ਼ੈੱਡ ਪਾਉਣਾ ਹੋਵੇ ਤੇ 15-20 ਲੱਖ ਰੁਪਈਆ ਲੱਗ ਜੇ।
15 15 ਟਰਾਲੀਆਂ ਦੇ ਅਸੀਂ ਤੂੜੀ ਪਾਈ ਦੀ ਸੀ ਥੱਲੇ, ਤੂੜੀ ਖਰਾਬ ਹੋ ਗਈ ਸਾਰੀ। ਪ੍ਰਸ਼ਾਸਨ ਤੋਂ ਇਹੋ ਹੀ ਕੰਮ ਮੰਗ ਕਰਨੇ ਆ ਵੀ ਇਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਏ ਕੁਛ ਨਾ ਕੁਛ, ਜਿਹੜਾ ਅਸੀਂ ਦੁਬਾਰਾ ਡੰਗਰਾਂ ਦਾ ਸ਼ੈੱਡ ਬਣਾ ਕੇ ਤੇ ਆਪਣਾ ਕੰਮ ਚਲਾਈਏ। ਕੁਛ ਨਹੀਂ, ਕਿੱਲਾ ਡੇਢ ਕਿੱਲਾ ਪੈਲੀ ਆ ਤੇ ਮਹਾ ਗੁਜ਼ਾਰਾ ਹੀ ਹੁੰਦਾ, ਗੁਜ਼ਾਰਾ ਵੀ ਨਹੀਂ ਹੁੰਦਾ। ਕਿੱਲੇ ਡੇਢ ਕਿੱਲੇ ਚੋਂ ਕੀ ਹੋ ਜਾਣਾ? ਨੁਕਸਾਨ ਜੀ ਤੁਹਾਡੇ ਸਾਹਮਣੇ ਹੀ ਆ, 14-15 ਲੱਖ ਦੇ ਨੁਕਸਾਨ ਹੋਇਆ। ਤੂੜੀ ਨੁਕਸਾਨੀ ਗਈ, ਟੋਕਾ ਨੁਕਸਾਨਿਆ ਗਿਆ, ਟੋਕਾ ਟੁੱਟ ਗਿਆ।
ਮੈਂ ਸਰਦੂਲ ਸਿੰਘ, ਪਿੰਡ ਤਤਲੇ ਹਵੇਲੀ ਦੇ ਵਿੱਚ। ਤੁਹਾਨੂੰ ਪਤਾ ਹੀ ਆ, ਹੁਣ ਵੇਖੋ ਲੈਂਟਰ ਨੁਕਸਾਨ ਕਿੰਨਾ ਕਾ। ਇਹ ਲੈਂਟਰ ਪਾਉਣਾ ਹੋਵੇ ਤੇ ਕਿੰਨੇ ਕੁ ਬੰਦਾ ਮਾੜਾ ਜਿਹਾ ਪਾ ਹੀ ਨਹੀਂ ਸਕਦਾ, ਤੇ ਜੇ ਕਿਸੇ ਨੇ ਪਵਾ ਲਿਆ ਹੋਇਆ ਤੇ ਹੁਣ ਪਾਣੀ ਨੇ ਸੁੱਟ ਦਿੱਤਾ। ਇਸ ਕਰਕੇ ਇਹਦੀ ਮਦਦ ਹੋਣੀ ਚਾਹੀਦੀ ਹੈ। ਆਜਗਾ ਵੇਖ ਲਓ ਹੁਣ ਕਿੱਡਾ ਵੱਡਾ ਬਰਾਂਡਾ।
15 ਕੁ ਲੱਖ ਦਾ ਨੁਕਸਾਨ ਆਇਆ ਜੀ।
15 ਹਾਂ।
ਆ ਪੌੜੀਆਂ ਪਾੜੀਆਂ ਸਭ ਕੁਝ ਚੜਿਆ ਦਾ ਸੀਗਾ।
ਪੌੜੀਆਂ ਪਾੜੀਆਂ ਸਭ ਟੁੱਟ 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 ਗਈਆਂ।
ਟੋਕਾ ਟਾਕਾ ਸਭ ਟੁੱਟ ਟੱਟ ਗਿਆ ਇਹਨਾਂ ਦਾ।